ਘਾਟ ਦਾ ਸਥਾਨ ਕਿੰਨਾ ਸੋਹਣਾ ਲੱਗਦਾ ਨਾ। ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ, ਕੀਰਤਪੁਰ ਸਾਹਿਬ, ਜੋਤੀ ਜੋਤ ਅਸਥਾਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ। ਇੱਥੇ ਹੀ ਅਸਥ ਘਾਟ ਬਣਿਆ ਹੋਇਆ ਹੈ, ਜਿੱਥੇ ਗੁਰਸਿੱਖ ਸੰਗਤਾਂ ਦੀਆਂ ਅਸਥੀਆਂ ਜਲ ਪ੍ਰਵਾਹ ਹੋਣ ਲਈ ਸਤਲੁਜ ਦੇ ਕੰਢੇ ਆਉਂਦੀਆਂ ਹਨ।
ਅੰਦਰ ਸਭ ਕੋ ਕੁਦਰਤ ਤਿਸ ਦੀ, ਚਲੈ ਬਾਬਾ। ਚੰਦ ਨਿਵਾਸ ਬੜਾ ਅਵਲ ਲੋਕ ਨਾ ਸੇਵ ਕਰਾਵਾ, ਅਵਲ ਲੋਕ ਨਾ ਸੇਵ ਕਰਾਵਾ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਕੀਰਤਪੁਰ ਸਾਹਿਬ ਦੇ ਇਤਿਹਾਸਿਕ ਗੁਰਦੁਆਰਾ ਸਾਹਿਬਾਨ, ਗੁਰਦੁਆਰਾ ਪਤਾਲਪੁਰੀ ਸਾਹਿਬ,
ਜਿੱਥੇ ਗੁਬੀਰੀ ਬੀਰੀ ਦੇ ਮਾਲਕ
ਹਾਂ, ਗੁਰੂ ਹਰਗੋਬਿੰਦ ਜੀ ਦੇ ਪਾਵਨ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ। ਗੁਰਦੁਆਰਾ ਸੀਸ ਮਹਿਲ ਸਾਹਿਬ, ਜਿਸ ਸਥਾਨ ਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਤੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਦਾ ਪ੍ਰਕਾਸ਼ ਸਥਾਨ ਹੈ। ਗੁਰਦੁਆਰਾ ਕੋਟ ਸਾਹਿਬ, ਸ੍ਰੀ ਅੰਮ੍ਰਿਤਸਰ ਤੋਂ ਕੀਰਤਪੁਰ ਸਾਹਿਬ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਤਖਤ ਕੋਟ ਸਾਹਿਬ ਦੀ ਸਿਰਜਣਾ ਕੀਤੀ ਸੀ। ਗੁਰਦੁਆਰਾ ਹਰਮੰਦਰ ਸਾਹਿਬ।
ਗੁਰਦੁਆਰਾ ਮੰਜੀ ਸਾਹਿਬ, ਗੁਰਦੁਆਰਾ ਬੀਬਾਨਗੜ੍ਹ, ਗੁਰਦੁਆਰਾ ਧੀਰ ਸਾਹਿਬ, ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਗੁਰਦੁਆਰਾ ਚਰਨ ਕਮਲ ਸਾਹਿਬ ਕੀਰਤਪੁਰ ਸਾਹਿਬ ਦੇ ਦਰਸ਼ਨ ਦੀ ਅਸਥਾਨ ਹਨ, ਜਿਹੜੇ ਸ਼ਹਿਰ 'ਚ ਬਣੇ ਹੋਏ ਹਨ।
ਵਾਹਿਗੁਰੂ ਜੀ ਕਾ
ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ ਪਤਾਲਪੁਰੀ ਦਾ ਸਰੋਵਰ ਸਾਹਿਬ।
ਇਹ ਹੈ ਉਹ ਘਾਟ ਸ਼੍ਰੀ ਪਤਾਲਪੁਰੀ ਸਾਹਿਬ ਕੀਰਤਪੁਰ ਸਾਹਿਬ, ਜਿੱਥੇ ਸੰਗਤਾਂ ਆਪਣੇ ਵਿਛੜੇ ਪਿਆਰਿਆਂ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕਰਨ ਆਉਂਦੇ ਨੇ ਅੰਤਿਮ ਸੰਸਕਾਰ ਤੋਂ ਬਾਅਦ। ਹਾਂਜੀ।
ਵਿਊ ਬਹੁਤ ਸੋਹਣਾ, ਫੋਟੋ ਕਰਾ।
ਬਾਬਾ ਗੁਰਦਿੱਤਾ ਜੀ ਦਾ ਅਸਥਾਨ ਸ਼੍ਰੀ ਕੀਰਤਪੁਰ ਸਾਹਿਬ।
ਉਹ ਕਹਿੰਦੇ ਉਹੀ ਉਹਨੂੰ ਵੀ ਦਿਖਾਵਾਂਗੇ ਅਸੀਂ, ਗੁਰੂ ਨਾਨਕ ਦੇਵ ਜੀ ਇਹਨਾਂ ਨੂੰ ਦਿਖਾਵਾਂਗੇ। ਕਹਿੰਦੇ ਤੂੰ ਐਂ ਕਰ, ਹੁਣ ਇਹ ਜਗ੍ਹਾ ਸਾਨੂੰ ਦੇ ਦੇ। ਕਹਿੰਦਾ ਮੈਂ ਸਰਦਾ ਜਾਂਦਾ, ਪਰ ਮੈਨੂੰ ਹੁਣ ਪੁੱਛਣਾ ਕਿਸੇ ਨੇ। ਹੁਣ ਭੱਜਿਆ ਇਹ ਕਰਕੇ ਨਹੀਂ ਭਾਈ, ਤੁਸੀਂ ਤਾਂ ਕਿਸਾਨ ਕਿੱਥੇ ਜਾਂਦੇ ਹੋ? ਹਾਂਜੀ। ਉਹ ਕਹਿੰਦੇ ਤੂੰ ਘਬਰਾ ਨਾ, ਜੇ ਸਾਡੇ ਆਊਗਾ ਤੇਰੇ ਵੀ ਜਾਊ। ਉਹ ਹੈਰਾਨ ਹੋ ਗਿਆ ਵੀ ਮੈਂ ਬੀਬੀ ਮੈਨੂੰ ਦੱਸ ਦੇ, ਦਰਸ਼ਨ ਕਿਤੇ ਹੋਣਗੇ ਨਹੀਂ। ਉਹ ਕਹਿੰਦੇ ਤੂੰ ਤਾਂ ਤਿਆਰ ਕਰ, ਉਹ ਤਾਂ ਉੱਥੇ ਦਰਸ਼ਨ ਦੇ ਦਿੰਦੇ ਨੇ। ਫਿਰ ਜਦੋਂ ਇੱਥੇ ਗੁਰੂ ਨਾਨਕ ਆਏ, ਫਿਰ ਸਰਧਾ ਬਣ ਗਈ, ਸਰਧਾ ਕਰਕੇ ਬਹਿ ਗਿਆ। ਤਾਂ ਫਿਰ ਜਦੋਂ ਗੁਰੂ ਨਾਨਕ ਆਏ, ਉੱਥੇ ਪਹੁੰਚੇ, ਫਿਰ ਤਾਂ ਦੁੱਧ ਲੈ ਕੇ ਗਿਆ ਨਾ ਉੱਥੇ। ਫਿਰ ਉਹ ਕਹਿੰਦੇ ਅਸੀਂ ਛੇਵੇਂ ਜਾਮੇ 'ਚ ਪਹੁੰਚੇ। ਉਹ ਕਹਿੰਦੇ ਆ ਭਾਈ ਛੇਵਾਂ ਜਾਮਾ, ਮੇਰੀ ਉਮਰ ਬਹੁਤ ਹੋ ਗਈ, ਤੂੰ ਛੇਵਾਂ ਜਾਮਾ, ਤੁਹਾਨੂੰ ਕੀ ਪਤਾ ਛੇਵਾਂ ਜਨਮ ਹੋ ਗਿਆ। ਕਹਿਣ ਤੋਂ ਭਾਵ ਹੁੰਦਾ ਉਹਦੀ ਮਰਜ਼ੀ ਦਿੰਦਾ ਵੀ। ਫੇਰ ਕਹਿੰਦੇ ਕੋਈ ਨਹੀਂ, ਤੂੰ ਦੁੱਧ ਰੱਖ ਦੇ ਦੁੱਧ ਨੂੰ। ਉਹ ਕਹਿੰਦਾ ਦਸ ਦਸ ਦੁੱਧ ਕਿੱਥੇ ਰਹਿ ਜਾਊਗਾ, ਦਿਹਾੜੀ ਦੇ ਕੱਢ ਦੁੱਧ। ਕਹਿੰਦਾ ਘਬਰਾ ਨਾ, ਦੁੱਧ ਰੱਖ ਦੇ, ਦੁੱਧ ਪੀਵਾਂਗੇ ਅਸੀਂ। ਉਹ ਕਹਿੰਦੇ ਮਹਾਰਾਜ ਮੈਨੂੰ ਕੀ ਪਤਾ ਤੁਸੀਂ ਪੀਤਾ ਹੋਰ ਨਹੀਂ ਪੀਤਾ। ਉਹ ਕਹਿੰਦਾ ਐਸੇ ਰੂਪ ਵਿੱਚ ਦਰਸ਼ਨ ਦੇਵਾਂਗੇ, ਐਸੇ ਰੂਪ ਦੇ ਵਿੱਚ ਫਿਰ ਤੋਂ ਲੈ ਕੇ ਦੁੱਧ ਪੀਵਾਂਗੇ। ਛੇਵੇਂ ਜਨਮ 'ਚ ਹੁਣ ਛੇਵੇਂ ਪਾਤਸ਼ਾਹ ਨੇ ਬੰਨ੍ਹਿਆ ਜਗ੍ਹਾ।
ਜੀ, ਜੀ।
ਫਿਰ ਬਾਬੇ ਗੁਰਦਿੱਤੇ ਨੂੰ ਕਹਿੰਦੇ ਤੂੰ ਜਾ ਕੇ ਦਰਸ਼ਨ ਦੇ ਕੇ ਆ।
ਜੀ।
ਫਿਰ ਗੁਰੂ ਨਾਨਕ ਦੇਵ ਨੂੰ ਬਣ ਕੇ ਉਹਨੇ ਦਰਸ਼ਨ ਕੀਤੇ।
ਹਾਂਜੀ। ਫਿਰ ਉਹਨੂੰ ਕਹਿਣਗੇ ਵੀ ਤੂੰ ਐਂ ਕਰ, ਹੁਣ ਆਹ ਜਗ੍ਹਾ ਛੱਡ ਦੇ। ਕਹਿੰਦਾ ਮੈਂ ਜਗ੍ਹਾ ਤਾਂ ਛੱਡ ਦਿੰਦਾ, ਪਰ ਮੈਨੂੰ ਹੁਣ ਪੁੱਛਣਾ ਕਿਸੇ ਨੇ ਨਹੀਂ, ਤੁਹਾਨੂੰ ਹੀ ਪੁੱਛਣਗੇ, ਤੁਸੀਂ ਕਿੱਡੇ ਕਰਾਮਾਤੀ, ਐਡਾ ਕੁਛ ਤੁਸੀਂ ਮੇਰੇ ਕੋਲ। ਉਹ ਕਹਿਣ ਲੱਗੇ, ਤੂੰ ਘਬਰਾ ਨਾ, ਜਿਹੜਾ ਮੇਰੇ ਦਰਸ਼ਨ ਕਰੂਗਾ ਨਾ, ਇੱਥੇ ਆਊਗਾ, ਜੇ ਤੇਰੇ ਨਹੀਂ ਕਰਦਾ ਉਹ, ਫੇਰ ਨਹੀਂ ਉਹਨੂੰ ਫਲ ਦਿੰਦਾ। ਫੇਰ ਉਹ ਉੱਥੇ ਚਲੇ ਗਏ ਸੀ, ਤਾਂ ਹੀ ਆਪਾਂ ਨੂੰ ਮੱਥਾ ਤਾਂ ਆਪਾਂ ਟੇਕਣਾ ਨਹੀਂ ਉੱਥੇ, ਪਰ ਜਾਵਾਂਗੇ। ਠੀਕ ਹੈ, ਉਹ ਦਰਸ਼ਨ ਕਰਕੇ ਆਵਾਂਗੇ, ਮੱਥਾ ਨਹੀਂ ਟੇਕਾਂਗੇ। ਮੱਥਾ ਕਿਉਂ, ਕਬਰ ਆ ਉਹ, ਸਮਝ ਗਏ ਨਾ? ਐਕਣ ਸਿੱਖ ਜਾਂਦੇ ਨੇ।
ਸਾਰੇ ਛਕ ਰਹੇ ਨੇ ਅੰਦਰ ਬੈਠੇ ਪ੍ਰਸ਼ਾਦਾ? ਬੀਬੀਆਂ ਛਕ ਰਹੀਆਂ।
ਲੈ ਲਓ ਸਾਰੇ ਸਾਨੂੰ ਜੀ।
ਚਲੋ, ਚਲੋ ਭਾਈ, ਫਿਰ ਮੁਕਾਓ ਕੋਈ।
ਸਾਰੇ ਹੀ ਆ ਜਾਓ ਹੁਣ ਹੜਕੜੀ ਦੇ।
ਹਾਂ, ਜਿੰਨਾ ਕੋਈ ਆਉਣਾ, ਉਹਨਾਂ ਕੰਮ ਕਰ ਲਓ। ਜਿੰਨਾ ਕੋਈ ਆਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਦਿੱਤਾ ਜੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਹੋਏ। ਇਹਨਾਂ ਦਾ ਜਨਮ ਕੱਤਕ ਸੁਦੀ 15 ਸੰਮਤ ਸੰਨ 1613 ਈਸਵੀ ਵਿੱਚ ਮਾਤਾ ਦਮੋਦਰੀ ਜੀ ਦੇ ਉਦਰੋਂ ਡਰੌਲੀ ਭਾਈ, ਜ਼ਿਲ੍ਹਾ ਮੋਗਾ ਵਿਖੇ ਹੋਇਆ। ਆਪ ਜੀ ਨੇ ਪਿਤਾ ਗੁਰੂ ਪਾਸੋਂ ਧਾਰਮਿਕ ਅਤੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਬਾਬਾ ਗੁਰਦਿੱਤਾ ਜੀ ਬਾਬਾ ਸ਼੍ਰੀ ਚੰਦ ਜੀ ਸੁਪੁੱਤਰ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਤਕ ਪੁੱਤਰ ਬਣੇ। ਉਹਨਾਂ ਦੇ ਚੇਲੇ ਬਣ ਕੇ ਉਦਾਸੀਨ ਮਤ ਦੀ ਮਹੰਤੀ ਧਾਰਨ ਕੀਤੀ। ਇਸੇ ਕਰਕੇ ਇਹਨਾਂ ਨੂੰ ਬਾਬਾ ਜੀ ਦੀ ਪਦਵੀ ਮਿਲੀ। ਬਾਬਾ ਗੁਰਦਿੱਤਾ ਜੀ ਚੇਤ ਸੁਦੀ 10 ਸੰਮਤ ਸੰਨ 1638 ਈਸਵੀ ਨੂੰ ਇਸ ਸਥਾਨ ਤੇ ਜੋਤੀ ਜੋਤ ਸਮਾ ਗਏ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਬੇਨਤੀ ਕੀਤੀ ਸਨ ਕਿ ਇਹ ਜਗ੍ਹਾ ਪਵਿੱਤਰ ਹੋ ਚੁੱਕੀ ਸਨ, ਪਿਤਾ ਜੀ ਦਾ ਹੁਕਮ ਹੋਇਆ। ਇਹ ਜਗ੍ਹਾ ਤੇ ਸਰੀਰ ਛੱਡਣਾ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਕਰ ਲਓ। ਸੰਤ ਜੀ ਕਹਿਣ ਲੱਗੇ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਜੋ ਵਰ ਮੰਗਿਆ
ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ। ਗੁਰੂ ਨਾਨਕ ਦੇਵ ਜੀ ਭਾਈ ਬਾਲੇ ਤੇ ਮਰਦਾਨੇ ਨਾਲ ਇੱਥੇ ਪਹੁੰਚੇ ਸਨ। ਪ੍ਰੇਮੀ ਬਾਬਾ ਬੁੱਢਨ ਸ਼ਾਹ ਜੀ ਨੂੰ ਮਿਲੇ ਸੀ। ਉਹਨਾਂ ਨੇ ਦੁੱਧ ਭੇਟ ਕੀਤਾ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅਸੀਂ ਛੇਵੇਂ ਜਾਮੇ ਛਕਾਂਗੇ। ਫਿਰ ਛੇਵੇਂ ਸਤਿਗੁਰਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੇ ਉਹ ਦੁੱਧ ਛਕਿਆ ਸੀ ਆ ਕੇ। ਨਹੀਂ, ਉਹ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਪ੍ਰਕਾਸ਼ ਸਥਾਨ, ਪਾਤਸ਼ਾਹੀ ਸੱਤਵੀਂ ਅਤੇ ਅੱਠਵੀਂ। ਗੁਰਦੁਆਰਾ ਨਿਵਾਸ ਸਥਾਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ।
ਚਲੋ ਭਾਈ, ਚਲੋ।
ਭੋਰਾ ਸਾਹਿਬ ਗੁਰੂ ਛੇਵੇਂ ਪਾਤਸ਼ਾਹ।
ਜਿਸ ਪਾਵਨ ਸਥਾਨ ਦੇ ਦਰਸ਼ਨ ਕੀਤੇ ਹਨ, ਉਹ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਇੱਥੇ ਨੌ ਲੱਖਾ ਬਾਗ ਵੀ ਲਗਵਾਇਆ ਸੀ। ਇੱਥੇ ਰਿਹਾਇਸ਼ ਵੀ ਸਤਿਗੁਰਾਂ ਦੀ, ਤੇ ਇਸੇ ਹੀ ਨੌ ਲੱਖੇ ਬਾਗ ਚੋਂ ਸੱਤਵੇਂ ਪਾਤਸ਼ਾਹ ਨੇ ਦਵਾਖਾਨੇ ਵਿੱਚੋਂ ਵੱਡੀਆਂ ਹਰੜਾਂ, ਵੱਡੇ ਲੌਂਗ ਤੇ ਗਜ ਮੋਤੀ ਦਾਰਾ ਸ਼ਿਕੋਹ ਦੇ ਇਲਾਜ ਲਈ ਭੇਜੇ ਸਨ। ਨੌ ਲੱਖੇ ਬਾਗ ਦੀਆਂ ਜੜੀਆਂ ਬੂਟੀਆਂ, ਹਰੜਾਂ ਤੇ ਵੱਡੇ ਲੌਂਗ ਤੇ ਨਾਲ ਗਜ ਮੋਤੀ, ਜਿਹੜਾ ਇੱਥੇ ਹੀ ਮਿਲਦਾ ਸੀ ਸਾਰੇ ਹਿੰਦੁਸਤਾਨ ਵਿੱਚੋਂ, ਹੋਰ ਕਿਤੇ ਨਹੀਂ ਸੀ ਮਿਲਦਾ। ਇੱਧਰ ਹੈ ਗੁਰੂ ਜੀ ਦਾ ਬਾਗ। ਇਹ ਹੈ ਸਾਰਾ ਬਾਗ। ਹੁਣ ਗੁਰਦੁਆਰਾ ਪਰਿਸਰ ਦੇ ਨਾਲ ਹੀ ਸਕੂਲ ਵੀ ਬਣਿਆ ਹੋਇਆ ਹੈ, ਖਾਲਸਾ ਸਕੂਲ, ਸ੍ਰੀ ਗੁਰੂ ਹਰਕ੍ਰਿਸ਼ਨ ਜੀ ਪਬਲਿਕ ਖਾਲਸਾ ਸਕੂਲ। ਇਹ ਦਰਬਾਰ ਦੀਵਾਨ ਅਸਥਾਨ ਹੈ ਗੁਰੂ ਛੇਵੇਂ ਪਾਤਸ਼ਾਹ ਜੀ ਦਾ। ਤਖਤ ਸਾਹਿਬ ਜੀ ਦੀ ਸ਼ੋਭਾ ਤੇ ਬਣਾਇਆ ਹੋਇਆ, ਜਿਵੇਂ ਤਖਤ ਸਾਹਿਬ ਹੁੰਦਾ, ਰਾਜੇ ਮਹਾਰਾਜਿਆਂ ਦਾ ਦਰਬਾਰ ਹੁੰਦਾ, ਦੀਵਾਨ ਹਾਲ। ਇੱਥੇ ਦੀਵਾਨ ਸਜਿਆ ਕਰਦਾ ਸੀ ਗੁਰੂ ਸਾਹਿਬ ਦਾ, ਜਿਵੇਂ ਰਾਜੇ ਮਹਾਰਾਜੇ ਦਰਬਾਰ ਸਜਾਉਂਦੇ ਨੇ। ਤੇ ਇਸ ਤਖਤ ਦਾ ਨਾਮ ਸ਼੍ਰੀ ਤਖਤ ਮੀਰੀ ਪੀਰੀ ਰੱਖਿਆ। ਤੇਜ ਬਿਲਾਸ ਜਿਨੋ ਬਿਰਦਾਇਓ, ਮੀਰੀ ਪੀਰੀ ਤਖਤ ਬਨਾਇਓ, ਗੁਰਪ੍ਰਤਾਪ ਸੂਰਿਆਂਸ਼ ਦੇ ਵਿੱਚ ਹੈ। ਗੁਰਦੁਆਰਾ ਸ਼੍ਰੀ ਚੁਬੱਚਾ ਸਾਹਿਬ, ਇਸ ਜਗ੍ਹਾ ਗੁਰੂ ਹਰਰਾਏ ਸਾਹਿਬ ਦੇ ਘੋੜਿਆਂ ਚੁਬੱਚੇ ਹੁੰਦੇ ਸਨ। 2200 ਘੋੜੇ, ਹਾਥੀ, ਮੱਝਾਂ, ਗਊਆਂ ਵੱਖ-ਵੱਖ ਅਸਤਬਲ 'ਚ ਰੱਖੇ ਹੋਏ ਸਨ। ਸਾਰਿਆਂ ਦਾ ਦਾਣਾ ਇੱਥੇ ਸਟੋਰ ਹੁੰਦਾ ਸੀ। ਅੱਠੇ ਪਹਿਰ 30 ਦਿਨ 12 ਮਹੀਨੇ ਦਾਣੇ ਨਾਲ ਭਰਪੂਰ ਰਿਹਾ ਕਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਪਰ ਦਰਬਾਰ ਸਾਹਿਬ। ਜਿਹੜੇ ਗੁਰੂ ਘਰ ਦਾ ਮਾਲ ਡੰਗਰ ਸੀ, ਪਸ਼ੂ ਸੀਗੇ, ਘੋੜੇ, ਹਾਥੀ, ਹੈ ਨਾ, ਉਹਨਾਂ ਸਾਰਾ ਦਾਣਾ ਤੇ ਪਾਣੀ ਦਾ ਪ੍ਰਬੰਧ ਇੱਥੇ ਹੁੰਦਾ ਸੀ। ਇੱਥੇ ਚੁਬੱਚੇ ਹੁੰਦੇ ਸੀ ਪਾਣੀ ਦੇ। ਹਾਂਜੀ।
ਨਿਸ਼ਾਨੀ ਤਾਂ ਹੈ।
ਹਾਂਜੀ, ਹਾਂਜੀ, ਹਾਂ, ਯਾਦਗਾਰ।
ਹਾਂ ਜੀ।
ਇਹ ਚੁਬੱਚੇ ਬਣਾਏ ਹੋਏ ਨੇ ਯਾਦਗਾਰ ਦੇ ਤੌਰ ਤੇ।
ਦੇਖੋ, ਜਦੋਂ ਇਹ ਕਿੰਨੇ ਜਗ੍ਹਾ ਸੀ ਇੱਥੇ ਸ਼ਹਿਰ ਦੇ ਵਿੱਚ।
ਹਾਂਜੀ, ਹਾਂਜੀ।
ਹੁਣ ਹੈ ਨਹੀਂ।
ਉਹ ਤਾਂ ਨਗਰੀ ਓ ਗੁਰੂ ਕੀ ਸੀ ਸਾਰੀ ਇਹ, ਹਾਂਜੀ।
ਹਾਂ, ਇਹਦੀ ਨਗਰੀ ਹੈ ਜੀ। ਕੀਰਤਪੁਰ, ਆਨੰਦਪੁਰ ਸਾਹਿਬ 'ਚ ਨਾ ਜੀ।
ਹਾਂਜੀ।
22 ਗੁਰਦੁਆਰੇ ਕੀਰਤਪੁਰ ਸਾਹਿਬ ਹੈ।
ਹਾਂਜੀ।
22 ਆਨੰਦਪੁਰ ਸਾਹਿਬ ਹੈ ਜੀ।
ਹਾਂਜੀ, ਹਾਂ।
44 ਗੁਰਦੁਆਰੇ।
44 ਗੁਰਦੁਆਰੇ ਬਣੇ ਟੋਟਲ, ਹਾਂਜੀ, ਹਾਂ।
ਹਾਂਜੀ।
ਨਿੱਕੇ ਵੱਡੇ ਸਥਾਨ ਰਲਾ ਕੇ।
ਹਾਂਜੀ।
ਹਾਂਜੀ, ਹਾਂ, ਅਸੀਂ ਤਾਂ ਦਰਸ਼ਨ ਪਹਿਲਾਂ ਵੀ ਕਰੇ ਹੋਏ ਨੇ। ਸਾਰੇ ਤੇ ਨਹੀਂ ਜਾ ਸਕਦੇ, ਹਨੇਰਾ ਹੋ ਜਾਊਗਾ। ਹਾਂਜੀ। ਹਾਂਜੀ, ਕੋਈ ਗੱਲ ਨਹੀਂ ਜੀ। ਸਦਾ ਵਾਹਿਗੁਰੂ ਜੀ ਕੀ ਫਤਿਹ। ਜਨਮ ਸਥਾਨ ਬਾਬਾ ਰਾਮ ਰਾਏ ਜੀ, ਦਰਬਾਰ ਸਾਹਿਬ ਕੀਰਤਪੁਰ।
ਇਹ ਕੰਨੇ ਲੱਗੂਗਾ।
ਹਾਂਜੀ, ਹਾਂਜੀ। ਫੋਟੋਆਂ ਬਣਾਈਆਂ ਹੋਈਆਂ ਨੇ ਨਾ।
ਮਿਲੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ।
ਗੁਰਦੁਆਰਾ ਮੰਜੀ ਸਾਹਿਬ, ਇਹ ਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਪੁੱਤਰੀ ਬੀਬੀ ਵੀਰੋ ਜੀ ਦਾ ਹੈ। ਬੀਬੀ ਜੀ ਦੀਆਂ ਇਤਿਹਾਸਕ ਚੀਜ਼ਾਂ, ਹੱਥਾਂ ਦਾ ਕੱਢਿਆ ਰੁਮਾਲ, ਪੱਖਾ, ਮੰਜੀ, ਸੇਲੀ ਟੋਪੀ। ਸਾਧ ਸੰਗਤ ਜੀ, ਇਸ ਸਥਾਨ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮੰਜੀ ਸਾਹਿਬ ਅਸਥਾਨ ਬੀਬੀ ਵੀਰੋ ਜੀ। ਸਿਰ ਢੱਕਣ ਵਾਲਾ ਬਸਤਰ ਸਮਝ ਲਓ।
ਹਾਂ, ਹਾਂ। ਸ਼੍ਰੀ ਚੰਦ ਜੀ ਉਹਨੇ ਪਾਉਂਦੇ ਹੁੰਦੇ ਸੀ ਨਾ ਟੋਪੀ, ਫਿਰ ਉਹ।
ਗੁਰਦੁਆਰਾ ਸ਼੍ਰੀ ਬੀਬਾਨਗੜ੍ਹ ਸਾਹਿਬ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਠੀਕਰ ਫੌਜ ਦਿੱਲੀ ਸਿਰ ਪ੍ਰਭਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕ੍ਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਗੁਰਦੁਆਰਾ ਬੀਬਾਨਗੜ੍ਹ ਸਾਹਿਬ, ਪਾਤਸ਼ਾਹੀ ਨੌਵੀਂ, ਸੰਖੇਪ ਇਤਿਹਾਸ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਾਂਦਨੀ ਚੌਂਕ ਦਿੱਲੀ ਵਿਖੇ 11 ਨਵੰਬਰ 1675 ਈਸਵੀ ਨੂੰ ਸ਼ਹਾਦਤ ਹੋਈ। ਉਪਰੰਤ ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਕੀਰਤਪੁਰ ਸਾਹਿਬ ਪੁੱਜੇ ਸਨ ਤੇ ਇਸ ਸਥਾਨ ਤੇ ਸੁਸ਼ੋਭਿਤ ਕਰਕੇ ਦਸ਼ਮੇਸ਼ ਪਿਤਾ ਜੀ ਨੂੰ ਸ੍ਰੀ ਅਨੰਦਪੁਰ ਸਾਹਿਬ ਸੁਨੇਹਾ ਭੇਜਿਆ।
ਦਸ਼ਮੇਸ਼ ਪਿਤਾ ਜੀ ਪਰਿਵਾਰ ਅਤੇ ਬੇਅੰਤ ਸੰਗਤਾਂ ਸਮੇਤ ਇੱਥੇ ਪਹੁੰਚੇ ਸਨ। ਦੀਵਾਨ ਦੇ ਰੂਪ ਵਿੱਚ ਸਤਿਗੁਰਾਂ ਦੇ ਪਾਵਨ ਸੀਸ ਸ਼੍ਰੀ ਅਨੰਦਪੁਰ ਸਾਹਿਬ ਕੀਰਤਨ ਕਰਦਿਆਂ ਲੈ ਕੇ ਗਏ ਸਨ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਤਿਕਾਰ ਸਹਿਤ ਸੰਸਕਾਰ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਵੈ ਸਾਧ ਸੰਗ ਵਿਸਰੈ ਸਭੇ ਸੋਚ ਮਕਰ ਮਹਿ ਸੁਹਾਨੀਆਂ, ਹਰ ਕੇ ਸੰਗ ਬੈਠੜੀਆ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਤਨ ਮਨ ਮੁਰ ਰਾਮ ਸੁ ਪ੍ਰਸਾਦ ਲਿਆ। ਸਾਜਨ ਤੇ ਬਾਹਰੀ ਸੇ ਰਹਿਣ ਕੇਲੜੀਆ। ਦੁਖ ਨ ਕਬਹੂ ਉਤਰੈ ਸੇ ਜਮ ਕੈ ਬਸ ਪੜੀਆ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਜੀ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਇਸ ਸਥਾਨ ਤੇ ਆ ਕੇ ਬੈਠੇ ਅਤੇ ਫੌਜ ਤਿਆਰ ਕੀਤੀ। ਫੌਜ ਨੂੰ 6 ਸਾਲ ਸਿਖਲਾਈ ਦਿੱਤੀ। ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਰਾਜਾ ਕੇਸਰੀ ਚੰਦ ਨੂੰ ਗੁਰੂ ਜੀ ਨਾਲ ਜੰਗ ਲਈ ਭੇਜਿਆ। ਇੱਥੋਂ ਦੇ ਜਥੇਦਾਰ ਭਾਈ ਉਦੈ ਸਿੰਘ ਜੀ ਨੂੰ ਮੁਕਾਬਲੇ ਲਈ ਭੇਜਿਆ। ਭਾਈ ਉਦੈ ਸਿੰਘ ਨੇ ਕੇਸਰੀ ਚੰਦ ਦਾ ਸਿਰ ਕਲਮ ਕਰਕੇ ਨੇਜੇ ਉੱਪਰ ਟੰਗ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਂਟ ਕੀਤਾ। ਗੁਰੂ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ, ਇਸ ਸਥਾਨ ਦਾ ਨਾਮ ਕਿਲ੍ਹਾ ਫਤਿਹਗੜ੍ਹ ਸਾਹਿਬ ਰੱਖਿਆ ਅਤੇ ਵਰ ਦਿੱਤਾ, ਜੋ ਵੀ ਇਸ ਸਥਾਨ ਤੇ ਆਏਗਾ, ਉਹ ਮਨ ਦੀ ਮੁਰਾਦ ਪਾਏਗਾ। ਇੱਥੇ ਇੱਕ ਇਤਿਹਾਸਿਕ ਖੂਹ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸਿਕ ਖੂਹ।
ਢਕਿਆ ਹੋਇਆ।
ਇੱਥੇ ਮੈਂ ਅਰਦਾਸ ਕਰਿਆ ਕਰਦੇ, ਉਹਦੇ ਲਈ ਵਿਸਮਾਦ ਲੈ ਜਾ ਕੇ।
ਹਾਂਜੀ। ਹਾਂ, ਇਤਿਹਾਸਕ ਖੂਹ ਹੈ, ਢਕਿਆ ਹੋਇਆ ਬਾਬਾ ਜੀ ਨੇ। ਹਾਂ, ਪੁਰਾਤਨ ਦਰਖਤ ਹੋਣਾ ਕੋਈ। ਬੇਰੀ ਆ ਨਾ, ਹਾਂ, ਬੇਰੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਦਾ ਇਕੱਠ। ਕੋਈ ਬਹੁਤ ਵੱਡੀ ਸੰਪਰਦਾਇ ਆਈ ਹੋਈ ਹੈ, ਪਤਾ ਕਰਦੇ ਹਾਂ।
ਦੀਨ ਦਰਦ ਦੁਖ ਭੰਜਨਾ, ਸਚ ਕਜ ਨਾਥ ਅਨਾਥ। ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਰਨ ਤੁਮਾਰੀ ਆਇਓ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ।
ਕਮਾਲਗੜ੍ਹ ਸਾਹਿਬ।
ਅਗਲੀ ਵਾਰ ਫੇਰ ਜਿਹੜਾ ਆਊ ਨਾਲ ਇੱਧਰ।
ਠੀਕ ਹੈ ਜੀ, ਠੀਕ ਹੈ ਜੀ।
ਧੰਨ ਮਾਇਆ।